ਇਸ ਵੇਲੇ ਦੀ ਅਹਿਮ ਤੇ ਵੱਡੀ ਖਬਰ ਕੈਨੇਡਾ ਤੋਂ ਸਾਹਮਣੇ ਆ ਰਹੀ ਆ, ਜਿੱਥੇ ਕਿ ਇੱਕ punjabi ਬਿਜ਼ਨਸਮੈਨ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ। ਇਲਾਕੇ ਦੇ ਵਿੱਚ ਸਨਸਨੀ ਦਾ ਮਾਹੌਲ ਪੈਦਾ ਹੋ ਜਾਂਦਾ। ਦੱਸਿਆ ਜਾ ਰਿਹਾ ਕਿ ਇਹ ਬਿਜ਼ਨਸਮੈਨ ਸੀ ਪੰਜਾਬ ਦੇ ਦੋਰਾਹਾ ਦੇ ਰਾਜਗੜ੍ਹ ਦਾ ਰਹਿਣ ਵਾਲਾ, ਜੋ ਕਿ ਕੈਨੇਡਾ ਦੇ ਐਬਟਸਫੋਰਡ ਟਾਊਨ ਲਾਈਨ ਇਲਾਕੇ ਦੇ ਵਿੱਚ ਇਹ ਵੱਡੀ ਘਟਨਾ ਵਾਪਰੀ ਹੈ। ਹਾਲੇ ਤੱਕ ਗੋਲੀਆਂ ਚਲਾਉਣ ਵਾਲੇ, ਵਾਰਦਾਤ ਨੂੰ ਅੰਜਾਮ ਦੇਣ ਵਾਲਿਆਂ ਦੀ ਗ੍ਰਿਫਤਾਰੀ ਨਹੀਂ ਹੋਈ। ਤਾਂ ਦਰਸ਼ਨ ਸਿੰਘ ਸਾਰਸੀ ਇਸ ਦਾ ਨਾਮ ਦੱਸਿਆ ਜਾ ਰਿਹਾ ਵਿਅਕਤੀ ਦਾ, ਜਿਸ ਦੇ ਨਾਲ ਇਹ ਘਟਨਾ ਵਾਪਰੀ ਹੈ, ਜਿਸ ਨੂੰ ਕਿ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਕੱਪੜਾ ਰਿਸਾਈਕਲਿੰਗ ਬਿਜ਼ਨਸ ਕਰਦਾ ਸੀ ਦਰਸ਼ਨ ਸਿੰਘ ਸਾਰਸੀ। ਤਾਂ ਪੰਜਾਬ ਦੇ ਨੌਜਵਾਨ ਵਿਦੇਸ਼ਾਂ ਦੇ ਵਿੱਚ ਜਾਂਦੇ ਨੇ, ਉਹਨਾਂ ਦੇ ਨਾਲ ਵੀ ਵੱਡੇ ਹਾਦਸੇ ਵਾਪਰ ਜਾਂਦੇ ਨੇ, ਪਰ ਦੂਜੇ ਪਾਸੇ ਇਸ ਤਰੀਕੇ ਦੇ ਨਾਲ ਇੱਕ ਬਿਜ਼ਨਸਮੈਨ ਕੈਨੇਡਾ ਦੇ ਵਿੱਚ ਬਿਜ਼ਨਸ ਕਰਦਾ, ਪਰ ਉਸ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ। ਆਪਣੇ ਆਪ ਦੇ ਵਿੱਚ ਵੱਡੇ ਸਵਾਲ ਖੜੇ ਹੁੰਦੇ ਨੇ ਕਿ ਜੋ ਹਾਲਾਤ ਪੰਜਾਬ ਦੇ ਵਿੱਚ ਨੇ, ਕਿਉਂਕਿ ਪੰਜਾਬ ਦੇ ਅਬੋਹਰ ਦੇ ਵਿੱਚ ਇੱਕ ਕੱਪੜਾ ਵਪਾਰੀ ਦਾ ਕਤਲ ਹੋ ਜਾਂਦਾ, ਕਿਸ ਤਰੀਕੇ ਦੇ ਨਾਲ ਦੁਕਾਨਦਾਰ ਬਣ ਕੇ ਜਿਹੜੇ ਆਉਂਦੇ ਨੇ ਉਹ ਗੱਡੀ ਦੇ ਵਿੱਚ, ਤਾਂ ਉੱਥੇ ਕੱਪੜਾ ਵਪਾਰੀ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ। ਮਸ਼ਹੂਰ ਕਾਰੋਬਾਰੀ ਸੀ ਪੰਜਾਬ ਦੇ ਵਿੱਚ ਜੋ ਕਤਲ ਹੋਇਆ ਅਬੋਹਰ ਦੇ ਵਿੱਚ। ਤਾਂ ਦੂਜੇ ਪਾਸੇ ਹੁਣ ਕੈਨੇਡਾ ਦੇ ਵਿੱਚ ਇੱਕ punjabi ਕੱਪੜਾ ਵਪਾਰੀ ਦਾ, ਕੱਪੜਾ ਰਿਸਾਈਕਲਿੰਗ ਦਾ ਬਿਜ਼ਨਸ ਕਰਦਾ ਸੀ ਦਰਸ਼ਨ ਸਿੰਘ, ਉਸ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਤਾਂ ਵਾਕਈ ਇੱਕ ਚਿੰਤਾ ਵਾਲੀ ਗੱਲ ਜ਼ਰੂਰ ਹੈ ਕਿ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਮਾਹੌਲ ਤੋਂ ਡਰਦੇ ਲੋਕ ਵਿਦੇਸ਼ਾਂ ਦਾ ਰੁਖ ਇਖਤਿਆਰ ਕਰਦੇ ਨੇ, ਪਰ ਜਿਹੜੇ ਵੈਲ ਸੈਟਲਡ ਨੇ, ਵਿਦੇਸ਼ਾਂ ਦੇ ਵਿੱਚ ਰਹਿੰਦੇ ਨੇ, ਆਪਣੇ ਪਰਿਵਾਰ ਦਾ ਗੁਜ਼ਾਰਾ ਵਧੀਆ ਢੰਗ ਦੇ ਨਾਲ ਚਲਾਉਂਦੇ ਨੇ, ਵਿਦੇਸ਼ਾਂ ਦੇ ਵਿੱਚ ਰਹਿ ਕੇ ਆਪਣਾ ਬਿਜ਼ਨਸ ਕਰਦੇ ਨੇ, ਜਿੱਥੇ ਪੰਜਾਬੀਆਂ ਦਾ ਨਾਮ ਵੀ ਰੌਸ਼ਨ ਹੁੰਦਾ। ਲੋਕ ਕਹਿੰਦੇ ਨੇ, ਗੋਰੇ ਵੀ ਦੇਖਦੇ ਨੇ ਕਿ ਪੰਜਾਬ ਤੋਂ ਆ ਕੇ ਭਾਈ ਬੰਦੇ ਨੇ ਬਿਜ਼ਨਸ ਕੀਤਾ ਤਾਂ ਅੱਜ ਨਾਮ ਚਮਕਾਇਆ, ਪੰਜਾਬ ਦਾ ਵੀ ਨਾਮ ਚਮਕਾਇਆ, ਤਾਂ ਬਾਕੀ ਪੰਜਾਬੀਆਂ ਨੂੰ ਵੀ ਰੁਜ਼ਗਾਰ ਮਿਲਦਾ, ਬਾਕੀ ਪੰਜਾਬੀਆਂ ਨੂੰ ਵੀ ਮਾਣ ਹੁੰਦਾ ਕਿ ਸਾਡੇ ਕੋਈ ਪੰਜਾਬ ਦਾ ਵਿਅਕਤੀ ਆ ਇਸ ਤਰੀਕੇ ਦੇ ਨਾਲ ਕੈਨੇਡਾ ਦੇ ਵਿੱਚ ਸੈੱਟ ਆ। ਨਹੀਂ ਤਾਂ ਜਿਹੜੇ ਨੌਜਵਾਨ ਜਾਂਦੇ ਨੇ, ਪੰਜ ਪੰਜ ਸਾਲ, ਦਸ ਦਸ ਸਾਲ ਉੱਥੇ ਧੱਕੇ ਖਾਂਦੇ ਨੇ, ਦਿਹਾੜੀਆਂ ਕਰਦੇ ਨੇ, ਗੋਰਿਆਂ ਦੇ ਨੌਕਰ ਬਣ ਕੇ ਰਹਿੰਦੇ ਨੇ। ਬਹੁਤ ਹੀ ਘੱਟ ਲੋਕ ਹੁੰਦੇ ਨੇ ਜਿਹੜੇ ਪੰਜਾਬ ਦੇ ਵਿੱਚੋਂ ਜਾ ਕੇ ਉੱਥੇ ਸੈੱਟ ਹੋ ਜਾਂਦੇ ਨੇ, ਫਿਰ ਉਹ ਦੂਜੇ ਨੂੰ ਰੁਜ਼ਗਾਰ ਦੇਣ ਵਾਲੇ ਵੀ ਬਣ ਜਾਂਦੇ ਨੇ। ਕਿਉਂਕਿ ਜੇ ਕੱਪੜੇ ਦਾ ਵਪਾਰ ਬਿਜ਼ਨਸ ਕਰਦਾ ਸੀ ਰਿਸਾਈਕਲਿੰਗ ਦਾ, ਤਾਂ ਵਾਕਈ ਹੀ ਉਹ ਇਕੱਲਾ ਤਾਂ ਨਹੀਂ ਹੋਵੇਗਾ, ਹੋਰ ਵੀ ਉਸ ਦੇ ਨਾਲ ਕੰਮ ਕਰਦੇ ਹੋਣਗੇ। ਵਿਦੇਸ਼ਾਂ ਦੇ ਵਿੱਚ ਜੋ ਬਿਜ਼ਨਸਮੈਨ ਹੁੰਦੇ ਨੇ, ਉਹ ਪੰਜਾਬੀਆਂ ਨੂੰ ਜ਼ਿਆਦਾ ਤਰਜੀਹ ਦਿੰਦੇ ਨੇ ਕੰਮ ਦੇ ਉੱਤੇ, ਇਸ ਕਰਕੇ ਰੱਖਣ ਦੇ ਲਈ ਕਿਉਂਕਿ ਪੰਜਾਬ ਦੇ ਜੋ ਨੌਜਵਾਨ ਲੱਖਾਂ ਰੁਪਏ ਖਰਚ ਕਰਕੇ ਜਾਂਦੇ ਨੇ, ਉਹਨਾਂ ਨੂੰ ਨੀਡ ਹੁੰਦੀ ਆ ਕੰਮ ਦੀ, ਤਾਂ ਪੰਜਾਬੀ ਹੀ ਕਹਿੰਦੇ ਨੇ ਪੰਜਾਬੀਆਂ ਦੇ ਕੰਮ ਆਉਂਦੇ ਨੇ। ਤਾਂ ਇਸ ਤਰੀਕੇ ਦੇ ਨਾਲ ਬਿਜ਼ਨਸਮੈਨ ਹੁੰਦੇ ਨੇ ਜਿਹੜੇ, ਉਹ ਆਪਣੇ ਕੰਮ ਦੇ ਉੱਤੇ ਰੱਖਦੇ ਨੇ। ਤਾਂ ਜਦੋਂ ਇੱਕ ਬਿਜ਼ਨਸਮੈਨ ਦਾ ਇਸ ਤਰੀਕੇ ਦੇ ਨਾਲ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਵੇ, ਤਾਂ ਬਾਕੀ ਪੰਜਾਬ ਦੇ ਨੌਜਵਾਨ ਜਿਹੜੇ ਉੱਥੇ ਬਿਜ਼ਨਸਮੈਨ ਜਿਹੜੇ ਉੱਥੇ ਨੇ, ਤਾਂ ਉਹਨਾਂ ਦੇ ਲਈ ਵੀ ਚਿੰਤਾ ਦਾ ਵਿਸ਼ਾ ਬਣ ਜਾਂਦਾ ਕਿ ਇਸ ਦੇ ਵਿੱਚ ਕੋਈ ਫਿਰੌਤੀ ਦਾ ਮਾਮਲਾ ਸਾਹਮਣੇ ਆਏਗਾ ਆਵੇਗਾ, ਕਿਉਂਕਿ ਕੈਨੇਡਾ ਜਿਹੜਾ ਆ, ਕੈਨੇਡਾ ਨੂੰ ਇਹ ਵੱਡੇ ਇਲਜ਼ਾਮ ਲੱਗਦੇ ਨੇ ਕੈਨੇਡਾ ਸਰਕਾਰ ਦੇ ਉੱਤੇ ਕਿ ਗੈਂਗਸਟਰਾਂ ਦਾ ਸ਼ੈਲਟਰ ਹਾਊਸ ਬਣਦਾ ਜਾ ਰਿਹਾ ਕੈਨੇਡਾ, ਕਿਉਂਕਿ ਕੈਨੇਡਾ ਦੇ ਵਿੱਚ ਗੋਲਡੀ ਬਰਾੜ, ਕੈਨੇਡਾ ਦੇ ਵਿੱਚ ਹੋਰ ਕਈ ਗੈਂਗਸਟਰ ਗੈਂਗਸਟਰਾਂ ਨੂੰ ਕੈਨੇਡਾ ਕਹਿੰਦੇ ਪਨਾਹ ਦੇ ਰਹੀ ਆ। ਤਾਂ ਇਹ ਇਲਜ਼ਾਮ ਜਿਹੜੇ ਕੈਨੇਡਾ ਸਰਕਾਰ ਦੇ ਉੱਤੇ ਲੱਗਦੇ ਨੇ, ਕਿਉਂਕਿ ਜਦੋਂ ਤੋਂ ਹਰਦੀਪ ਸਿੰਘ ਨਿੱਜਰ ਦਾ ਕਤਲ ਹੋ ਜਾਂਦਾ, ਉਸ ਤੋਂ ਬਾਅਦ ਜਿਹੜੇ ਕੇਂਦਰ ਭਾਰਤ ਦੀ ਸਰਕਾਰ ਤੇ ਕੈਨੇਡਾ ਦੇ ਸਰਕਾਰ ਦੇ ਵਿਚਾਲੇ ਕਾਫੀ ਤਲਖੀ ਵੱਧ ਜਾਂਦੀ ਹੈ। ਇੱਕ ਪਾਸੇ ਤਾਂ ਕਾਫੀ ਜ਼ਿਆਦਾ ਰਿਸ਼ਤਿਆਂ ਦੇ ਵਿੱਚ ਦਰਾੜ ਪੈਦਾ ਹੋ ਜਾਂਦੀ ਆ, ਤਾਂ ਹੌਲੀ-ਹੌਲੀ ਉਹ ਦਰਾੜ ਜਿਹੜੀ ਆ ਭਰਦੀ ਆ, ਪਰ ਕਹਿ ਦਿੰਦੇ ਨੇ ਕਿ ਇੱਕ ਰੱਸੀ ਟੁੱਟ ਕੇ ਜੁੜ ਤਾਂ ਜ਼ਰੂਰ ਜਾਂਦੀ ਆ, ਪਰ ਉਸ ਦੇ ਵਿੱਚ ਇੱਕ ਗੰਢ ਰਹਿ ਜਾਂਦੀ ਆ। ਉਹ ਕੰਮ ਹੁਣ ਕੈਨੇਡਾ ਸਰਕਾਰ ਦੇ ਨਾਲ ਭਾਰਤ ਸਰਕਾਰ ਦਾ ਹੋਇਆ ਵਾ। ਪਰ ਹੁਣ ਕੀ ਇਸ ਪੰਜਾਬੀ ਬਿਜ਼ਨਸਮੈਨ ਦਾ ਜੋ ਕਤਲ ਹੋਇਆ, ਉਸ ਦੇ ਪਿੱਛੇ ਕੋਈ ਅਜਿਹਾ ਮਕਸਦ ਹੋਵੇਗਾ ਕਿ ਫਿਰੌਤੀ ਮੰਗੀ ਗਈ? ਕਿਉਂਕਿ ਸੁਭਾਵਿਕ ਤੌਰ ਦੇ ਉੱਤੇ ਸਮਝ ਆਉਂਦੀ ਆ ਕਿ ਬਿਜ਼ਨਸ ਕਰਦਾ, ਉਸ ਦੀ ਕਿਸੇ ਦੇ ਨਾਲ ਦੁਸ਼ਮਣੀ ਤਾਂ ਹੋਵੇਗੀ ਨਹੀਂ। ਕੀ ਵਾਕਈ ਕਿਸੇ ਦੇ ਨਾਲ ਕੋਈ ਪੁਰਾਣੀ ਰੰਜਿਸ਼ ਸੀ? ਵਾਰਦਾਤ ਨੂੰ ਅੰਜਾਮ ਦੇਣ ਵਾਲੇ ਕੌਣ ਸੀ? ਕੋਈ ਪੰਜਾਬੀ ਸੀ ਜਾਂ ਫਿਰ ਕੋਈ ਕੈਨੇਡੀਅਨ ਸੀ ਜਾਂ ਫਿਰ ਕਿਸੇ ਹੋਰ ਮੁਲਕ ਤੋਂ ਉੱਥੇ ਆ ਕੇ ਰਹਿ ਰਹੇ ਸੀ, ਜਾਂ ਫਿਰ ਕਹਿ ਲਈਏ ਗੈਂਗਸਟਰ ਸੀ? ਕਿਉਂਕਿ ਗੈਂਗਸਟਰਾਂ ਨੂੰ ਆਪਾਂ ਕਹੀਏ ਕੋਈ ਮੁਲਕ ਨਹੀਂ ਹੁੰਦਾ, ਕੋਈ ਧਰਮ ਨਹੀਂ ਹੁੰਦਾ, ਜਾਂ ਅੱਤਵਾਦੀਆਂ ਦਾ ਕਹਿ ਲਈਏ। ਤਾਂ ਇਸ ਦੇ ਬਾਰੇ ਹੁਣ ਪੁਲਿਸ ਜਿਹੜੀ ਆ ਜਾਂਚ ਦੇ ਵਿੱਚ ਜੁਟੀ ਆ। ਆਖਰ ਕਦੋਂ ਤੱਕ ਪੁਲਿਸ ਇਹਨਾਂ ਕਾਤਲਾਂ ਤੱਕ ਪਹੁੰਚਦੀ ਆ ਜਿਨ੍ਹਾਂ ਦੇ ਵੱਲੋਂ ਇੱਕ ਬਿਜ਼ਨਸਮੈਨ ਨੂੰ, ਪੰਜਾਬੀ ਬਿਜ਼ਨਸਮੈਨ ਨੂੰ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ ਹੈ? ਦੇਖਣ ਵਾਲੀ ਗੱਲ ਹੈ।